ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਸੰਤ ਮਸਕੀਨ ਜੀ ਸਿੱਖਾਂ ਦੇ ਇੱਕ ਐਸੇ ਮਹਾਨ ਵਿਦਵਾਨ ਹੈ ਕਿ ਜਿਨ੍ਹਾਂ ਦੀ ਕਥਾ ਮੁਸਲਮਾਨ ਵੀ ਪਾਕਿਸਤਾਨ ਦੇ ਵਿੱਚ ਸੁਣਦੇ ਆ ਤੇ ਅੱਜ ਦੀ ਕਥਾ ਅਸੀਂ ਸੰਤ ਮਸਕੀਨ ਜੀ ਦੀ ਜ਼ੁਬਾਨੀ ਸੁਣਾਗੇ ਕਿ ਇੱਕ ਮੁਸਲਮਾਨ ਸੂਫੀ ਬਜ਼ੁਰਗ ਜਿਹੜੇ ਕ ਸੰਤ ਮਸਕੀਨ ਜੀ ਦੀ ਕਥਾ ਸੁਣਦੇ ਸੀ ਤੇ ਇਹੋ ਜਿਹਾ ਕੀ ਵਾਕਿਆ ਵਾਪਰਿਆ ਕਿ ਉਹ ਰੋਣਾ ਸ਼ੁਰੂ ਹੋ ਗਏ ਵੀਰੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ ਸੋ ਚੱਲ ਗਏ ਵੀਡੀਓ ਦੇ ਅੰਦਰ ਨਿਆਬ ਦਾ ਹੋ ਨਮਾ ਮੇਰੇ ਮੇਰੇ ਨਾਲ ਜੋ ਬੀਤ ਗਿਆ ਸ਼ਿਨਗੁਰ ਸਿੰਘ ਸਵਾ ਤੈਹਰਾਨ ਈਰਾਨ ਦੇ ਵਿੱਚ 10 ਹਰ ਸਾਲ ਜਾਂਦਾ ਰਿਹਾ ਹੈ 15 ਦੇ ਨਾਲ ਹੀ ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਥਈ ਗੁਜ਼ਰ ਗਏ ਨੇ 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ ਭਾਵੇਂ ਉਹਨਾਂ ਦੀ ਸਪੇਰ ਪਾੜ ਦੀ ਆਪਣੀ ਦੁਕਾਨ ਸੀ ਔਰ ਸ਼ੌਕੀਆ ਤੌਰ ਤੇ ਅੰਦਰੋਂ ਨੇ ਲਗਨ ਕਰਕੇ 4 ਵਜੇ ਉਹਨਾਂ ਨੇ ਆਕੇ ਪ੍ਰਕਾਸ਼ ਕਰਨਾ। ਸ਼ਾਮੀ ਉਹਨਾਂ ਨੇ ਰਹਿਰਾਸ ਪੜ੍ਹਨੇ, ਸੁਖਾਸਣ ਉਹਨਾਂ ਨੇ ਕਰਨਾ, ਖੜਾ ਪਰਸ਼ਾਦੀ ਦੇਗ ਉਹਨਾਂ ਨੇ ਬਣਾਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੇ। ਪ੍ਰੋਫੈਸ਼ਨਲ ਨਹੀਂ ਸੰਪਰ ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ। ਸ਼ਿਰੂ ਗੁਰਸੈ ਸਿੰਘ ਸਾਹਿਬ ਅੱਜ 15-20 ਮੁਸਲਮਾਨ ਵੀ ਆਉਂਦੇ ਸਨ ਰੋਜ਼ ਆਉਂਦੇ ਸਨ ਦਾਸ ਪਿਛੋਂ ਫਰੰਟੇਅਰ ਤੋਂ ਆਇਆ ਐ ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ ਅੱਧੇ ਤੋਂ ਜ਼ਿਆਦਾ ਹਿੰਦੂ ਆਉਂਦੇ ਸਨ 10-20 ਮੁਸਲਮਾਨ ਆਉਂਦੇ ਸਨ ਕੇਸਾਦਾਰੀ ਸ਼ਲੀਫੀ ਸਦੀ ਆਉਂਦੇ ਸਨ ਡਿਸਟ੍ਰਿਕਟ ਬੰਨੋ ਬਿਸ਼ੌਰ ਕੋਹਟ ਡੇਰਾ ਸਮੇਲ ਖਾਨ ਹਜ਼ਾਰਾ ਮਰਦਾਨ ਉਸ ਫਸੇਜ ਕੋਈ ਸੀ ਆਉਂਦੇ ਸਨ ਮੁਸਲਮਾਨ ਕੁਝ ਮੁਸਲਮਾਨ ਮੰਗ ਵੀ ਕਰਦੇ ਸਨ ਕਬੀਰ ਦੇ ਸ਼ਲੋਕ ਸੁਣਾਓ ਫਰੀਦ ਦੇ ਬੋਲ ਸੁਣਾਓ ਰਾਗਿਆਂ ਨੂੰ ਕਹਿੰਦੇ ਸਨ ਕੀਰਤਨੀਆਂ ਨੂੰ ਕਹਿੰਦੇ ਸਨ ਪਰ ਮੈਨੂੰ ਅਜੇ ਤੱਕ ਵੀ ਯਾਦ ਹੈ ਮਸਤੀ ਚ ਝੂਮਦੇ ਮੁਸਲਮਾਨ ਗੁਰਦੁਆਰਿਆਂ ਚ ਬੈਠੇ ਹੁੰਦੇ ਸਨ ਮਸਤੀ ਚ ਝੂਮਦੇ ਹੋਏ ਸਹਿਦਾਰੀ ਬੈਠੇ ਹੁੰਦੇ ਸਨ ਸਹਿਦਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ Hindu ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ ਕేశ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ ਕੁਸਤਾਖੀ ਮਾ ਸਹਿਯਦਾਰੀ ਨਹੀਂ ਇਹਨਾਂ ਨੂੰ ਬਦਤ ਕਹਿੰਦੇ ਨੇ ਮਾਫ ਕਰ ਦੇਣਾ ਮੈਂ ਮੈਂ ਇੱਕ ਦਫਾ ਫਿਰ ਮਾਫੀ ਮੰਗਾ ਇਹਨਾਂ ਨੂੰ ਸਹਿਯਦਾਰੀ ਨਹੀਂ ਕਹਿੰਦੇ Hindu ਨੇ ਜਿੰਦੂਆਂ ਚੋਂ ਹੀ ਸੇਕ ਬਣਿਆ ਸਾਰੇ Hinduਆਂ ਚੋਂ ਹੀ ਬਣਿਆ ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ ਗੁਰਦਾਰੇ ਆਣ ਲੱਗੇ ਇਸ ਤੋਂ ਮਨ ਬੈਠੇ ਗੁਰੂ ਨਾਨਕ ਦੇਵ ਜੀ ਦੀ ਸਹੀਦਾਰੀ ਨੇ ਕਿ ਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੈਸਾ داری ਵੀ ਹੋ ਜਾਣ ਲੱਗੇ ਸਿੰਘ ਉਹ ਜਾਣ ਕੇ ਸਿੱਖਦੇ ਹਨ ਜੋ ਗੁਰੂ ਨਾਨਕ ਦੇਵ ਜੀ ਨੂੰ ਮੰਨਦਾ ਸਿੱਖਦੇ ਹਨ ਸਿੱਖੀ ਸਿੱਖਿਆ ਗੁਰੂ ਦੇ ਚਾਰ ਹੈ ਮਕਤਸਰ ਜਹਾਜ ਕਰਨਾ ਉੱਥੇ 10-15 ਮusliman ਵੀ ਆਉਂਦੇ ਸਨ ਮੇਰੇ ਪੁੱਛਣ ਦੇ ਦੱਸਿਆ ਮੈਨੂੰ ਦੋ ਚਾਰ ਸਜਣਾ ਨੇ ਦੁਬਈ ਦੇ ਅਦੇ ਵੀ ਆਂਦੇ ਨੇ ਫਾਰਮੇ ਸਲਾਮੀ ਹਕੂਮਤ ਬਣ ਗਈ ਥੇ ਬੜੀ ਕਟੜ ਹਕੂਮਤ ਬਣ ਗਈ ਹੈ ਲੇਕਿਨ ਫਿਰ ਵੀ ਕੁਝ ਸਸ ਮੁਸਲਮਾਨ ਗੁਰਦੁਆਰੇ ਆਂਦੇ ਨੇ ਇੱਕ ਮੁਸਲਮਾਨ ਤੇ ਉਤੇ ਕੀਰਤਨ ਵੀ ਕਰਦਾ ਸੀ ਇਹ ਵੀ ਮੈਰਸ ਕਰ ਉਹਨੇ ਸਿੱਖਲੇ ਅਸ ਝੋਮ ਝੋਮ ਕੇ ਕਰਦਾ ਸੀ ਮਸਤੀਜ ਕਰਦਾ ਸੀ ਕਹਿ ਮਕਤਸਰ ਮੈਰਸ ਕਰ 15 ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜਦ ਮੈਂ ਭਾਰਤ ਵਾਪਸ ਆਣਾ ਸੀ ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ ਬਾਹਰ ਕਿਤੇ ਸ਼ਹਿਰ ਤੋਂ ਬਾਹਰ ਤਹਿਰਾਨ ਵੱਲ ਇੱਕ ਕੁਟਿਆਚ ਰਹਿੰਦਾ ਸੀ ਢਾਏ ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ ਪੈਦਲ ਹੀ ਵਾਪਸ ਜਾਂਦਾ ਸੀ ਰਸਤੇ 'ਚ ਆਂਦਾ ਰਿਹਾ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ ਨਹੀਂ ਤੇ ਪੰਜ ਮੀਲ ਦੀ ਯਾਤਰਾ ਰੋਜ਼ ਪੈਦਲ ਕਰਦਾ ਸੀ ਸਵੇਰੇ ਚੱਲ ਪੈਂਦਾ ਸੀ ਗੁਰਦੁਆਰੇ ਆਣਾ ਫਿਰ ਵਾਪਸ ਪੈਦਲ ਹੀ ਜਾਂਦਾ ਸੀ ਉਹਨੇ ਬੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ ਮਾਲਾ ਨੂੰ ਤਸਬੀਹ ਕਹਿੰਦੇ ਹਨ ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਹਿੰਮੇ ਰੱਖ ਲੈ ਤਮੇ ਕਾ ਮਾਲਾ ਇੰਡੀਆ ਚ ਬਹੁਤ ਮਿਲਦੀਆਂ ਨੇ ਹਿੰਦੁਸਤਾਨ ਚ ਬਹੁਤ ਮਿਲਦੀਆਂ ਨੇ ਲੈ ਲਿਆਂਗਾ ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ ਮੈਂ ਕਿ ਤੁਸੀਂ ਰੱਖੋ ਫਿਰ ਤੁਹਾਨੂੰ ਹੋਰ ਕਦੇ ਖਰੀਦਣੇ ਪੈਗੇ ਰੱਖੋ ਮੈਨੂੰ ਕਹਿੰਨੇ ਕਿ ਤੁਸੀਂ ਸਿੰਗਾ ਨੂੰ ਤੇ ਨਹੀਂ ਆਖੇ ਜੋ ਨਜ਼ਰਾਨਾ ਦਿੱਤਾ ਹੈ ਲੈ ਲਿਆ ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਇਹ ਮੈਨੂੰ ਵਾਪਸ ਕਰ ਦੇ ਮੇਰੀ ਤੋਹਫੀ ਉਹਦੀ ਅੱਖਾਂ ਬਾਰਾਂ ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ ਔਰ ਨਜ਼ਰਾਨਾ ਭੇਟ ਕੀਤਾ ਹੈ ਜਦ ਮੈਂ ਤੁਹਾਨੂੰ ਸੁਣਦਾ ਰਿਹਾ ਫਿਰ ਇਹ ਤੁਹਾਨੂੰ ਕਬੂਲ ਨਹੀਂ ਮੈਨੂੰ ਬਹੁਤ ਝੋਟ ਲੱਗੇ ਮੈਂ ਰੱਖ ਲਈ ਉਹ ਮਾਲਾ ਮੈਂ ਰੱਖ ਲਈ ਆਪ ਦੀ ਗਿਆਥਲੀ ਇਸ ਕਰਾਂ ਗਾੜਬਨ ਇਹ ਘਟਨਾ ਸੰਚੁਰਤ ਵਰਦੀ ਹੋਵੇ 80 81 ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ ਯਾਤਰੀਆਂ ਨੇ ਕਰ ਦੇ ਚ ਪੁਛਾਈ ਤੇ ਮੈਂ ਉਹਨਾਂ ਨੂੰ ਕਹੇ 5 10 ਰੁਪਏ ਦੀ ਮਾਲਾ ਸੀ ਤੁਸੀਂ ਸੈਕੜੇ ਰਵੇ ਕਿਰਾਇਆ ਖਰਚ ਕੇ ਅਲਵਰ ਆਇਓ ਅਮੇ ਕਹੇ ਚਲ ਵੀ ਕਹਿੰਦੇ ਕਿ ਨਹੀਂ ਤੁਹਾਡੇ ਹੱਥ ਜ ਦੇਖੀ ਸੀ ਫਿਰ ਜ਼ਮੀਰ ਨਹੀਂ ਬਨੇ ਫਿਰ ਪੁਛਾਈਏ ਦੋ ਚਾਰ ਦਫਾ ਗੁਰਦੁਆਰਿਆਂ ਚ ਵੀ ਖੋ ਗਈ ਮੈਨੂੰ ਮਿਲ ਗਈ ਖਾਸ ਜਿਹੜੀ ਘਟਨਾ ਮੈਂ ਤੁਹਾਨੂੰ ਸਰਵਨ ਕਰਾਣ ਲਗਾ ਹੈਰਾਨ ਹੋ ਗਏ ਕਾਨਪੁਰ ਦਾਸ ਹਰ ਸਾਲ ਗਾਲਵਨ ਚਾਦੀ 45 ਸਾਲ ਤੋਂ 9 10 ਫਰਵਰੀ ਤੋਂ ਲੈ ਕੇ 19 20 ਫਰਵਰੀ ਤੱਕ 10 ਦਿਨ ਕਥਾ ਕਰਦਾ ਹੈ 40 45 ਸਾਲ ਮੈਨੂੰ ਅਗਨ ਮੇਰਾ ਨਾਗਾ ਨਹੀਂ ਤੇ ਲਖਨਊ ਦੇ ਚਦਾਸ ਦੇ ਕੁੜਮਾਚਾਰੀ ਸਰਦਾਰ ਪੂਰਨ ਸਿੰਘ ਜੀ ਜੈਵਲਰਜ਼ ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ ਉਹ ਕਥਾ ਸੁਣਨ ਦੇ ਬੜੇ ਸ਼ੌਕੀਨ ਸ਼ਾਮ ਨੂੰ ਆ ਜਾਇਆ ਕਰਦੇ ਸਨ ਪੰਡਾਲੀ ਮੇਲੇ ਉਤ। ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ ਡੇਲੀ ਅਪ ਡਾਊਨ ਕਰਦੇ ਸਨ ਇੱਕ ਦਿਨ ਸਿਰਾਂ ਨੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ ਅਗੈਨੇ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦੇ ਨਾਲ ਮੇਰੇ ਨਾਲ ਸੰਤਾਈਂ ਮੁਸਕਰਾ ਰਹੇ। ਓ ਮੈਨੂੰ ਕਹਿਣ ਲੱਗੇ ਅਹ ਮਾਲਾ ਮੈਂ ਲਖਨਊ ਲੈ ਜਾਣੀ ਐ ਸ਼ਾਮੀ ਵਾਪਸ ਲਿਆਵਾਂਗਾ ਮੈਂ ਚੁੱਕ ਕੇ ਦੇ ਦਿੱਤੀ ਮੈਂ ਕਹਿੰਦਾ ਵਾਪਸ ਕਾਹਨੂੰ ਲੈਣੀ ਰੱਖੋ ਰੱਖੋ ਵਾਪਸ ਕਿਹਨੇ ਆਣੀ ਤੁਹਾਨੂੰ ਚੰਗੀ ਲੱਗੇ ਰੱਖ ਲਓ ਮੈਨੂੰ ਕਹਿਣ ਲੱਗੇ ਮਸਕੀਨ ਜੀ ਮੈਂ ਰੱਖਣੀ ਕੋਈ ਨਹੀਂ ਸ਼ਾਮੀ ਮੈਂ ਲੈ ਆਵਾਂਗਾ ਮੈਂ ਦੇਖਣੀ ਐ ਫਿਰ ਸਮਾਪਤੀ ਮੈਂ ਕਰਨ ਲੱਗਾ ਲਾਇਗਾ ਜਦ ਸ਼ਾਮੇ ਆਏ ਤੇ ਮੈਨੂੰ ਕਹਿਣ ਲੱਗੇ ਪੁਖਰਾਜ ਹੈ। ਕਿ ਇੱਕ ਇੱਕ ਮਣਕਾ 10-12 ਹਜ਼ਾਰ ਦਾ ਤੁਸੀਂ ਇੱਧਰ ਸੁੱਟ ਦਿੰਦੇ ਹੋ ਇੱਧਰ ਸੁੱਟ ਦਿੰਦੇ। ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕਪੜੇ ਪਾਟੇ ਹੋਏ ਨੇ ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ। ਉਹਨਾਂ ਨੇ ਕਿਹਾ ਪੁਖਰਾਜ ਹੈ। ਸੰਭਾਲ ਕੇ ਰੱਖਣਾ ਸੰਭਾਲ ਕੇ ਮੈਂ ਕੀ ਰੱਖਾਂ ਉਸੇ ਰਾਤੀ ਖੋ ਗਈ ਅਜੇ ਤੱਕ ਨਹੀਂ ਮਿਲੀ ਕਿਸੇ ਨੂੰ ਪਤਾ ਲੱਗ ਗਿਆ ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਸਮਝ ਹੈ ਤੇ ਪੁਖਰਾਜ ਪੁਖਰਾਜ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਹੀਰਾ ਹੀਰਾ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਸੋਨਾ ਸੋਨਾ ਹੈ ਵਰਨਾ ਨਹੀਂ ਹੈ ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ ਵਰਨਾ ਨਹੀਂ ਹੈ समझ है ते गुरु गुरु है वरना नहीं क्या बात है प्रभु तू मेरी समझ तो दूर है जब तू मेरी समझ च नहीं है तो मेरे चेत च किस तरह आवेगा किएगा बस एक नुक्ता कह के हम समाप्ति कर दा क्या परमात्मा समझ आ जाएगा दूजा नुकता बयान करने लगा अगर वह समझ आ ਤੋ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ ਫਿਰ ਮੇਰੀ ਸਮਝ ਵੱਡੀ ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰ ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ ਸਾਗਰ ਉਸ ਦੇ ਚ ਨੇ ਆ ਸਕਦਾ ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ ਪਰਮਾਤਮਾ ਨੂੰ ਨਹੀਂ ਸਮਝ ਸਕਦੇ ਤੁਸੀਂ ਆਖੋਗੇ ਫਿਰ ਮੈਂ ਕਿਉਂ ਕਿਹਾ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਇਕਾਗਰਤਾ ਬਕਸ ਨਹੀਂ ਫਿਰ ਮੈਂ ਇਹ ਕਿਉਂ ਕਹਿ ਰਿਹਾ ਸਮਝ ਸਮਝ ਕੇ ਇਹ ਸਮਝ ਮਿਲ ਲਈਏ ਕਿ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਕਿਉਂ ਤੂੰ ਮੇਰੀ ਸਮਝ ਤੋਂ ਵੱਡਾ ਬਹੁਤ ਬਹੁਤ ਵੱਡਾ ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ ਰੋਮ ਰੋਮ ਯਾਦ ਕਰਨ ਲੱਗ ਪੈਂਦਾ ਰਸਨਾ ਉਸ ਦਾ ਨਾਮ ਜਪਣ ਲੱਗ ਪੈਂਦੀ ਹੈ ਮਨ ਉਸ ਵਿੱਚ ਲੀਨ ਹੋ ਜਾਂਦਾ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ ਨਹੀਂ ਸਮਝ ਸਕਦਾ ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ ਰਾਮ ਅਗਰ ਕੋਈ ਕਹੇ ਮੈਂ ਜਾਣ ਲਿਆ ਮੈਂ ਸਮਝ ਸਕਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਛਾਨਾਰੇ ਫਰੀਦ ਜੋ ਕਹਿ ਰਹੇ ਨੇ ਇਹ ਕਹਿ ਰਹੇ ਨੇ हे ਖੁਦਾ ਤੂੰ ਮੇਰੀ ਸਮਝ ਦੋ ਦੂਰ ਹੈ ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚ ਰਹੀ ਅਮੀਰ ਖੋਸਰੋ ਦਿੱਲੀ ਦੇ ਛੋਇਆ ਹਜ਼ਰ ਨਲਾਮ ਦਿਨ ਦਾ ਚੇਲਾ ਜਿਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ ਅਮੀਰ ਖੋਸਰੋ ਉਹ ਗਾਇਦਾ ਅਬ ਤੋ ਯਾਦ ਰਫਤ گاؤں ਕੇ ਵੀ ਪਹੁੰਚ ਨਹੀਂ ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ ਐ ਮੇਰੇ خدا ਕਿਤਨੀ ਦੂਰ ਹੈ ਤੇਰੀ ਬਸਤੀ ਮੇਰੀ ਯਾਦ ਨਹੀਂ ਪਹੁੰਚਦੀ ਤੈਨੂੰ ਯਾਦ ਕਰਨ ਬੈਠਣਾ ਤੂੰ ਨਹੀਂ ਆ ਯਾਦ ਪੁੱਤਨਾ ਤੱਕ ਪਹੁੰਚ ਜਾਂਦੀ ਹੈ ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ ਪਰਿਵਾਰ ਤੱਕ ਪਹੁੰਚ ਜਾਂਦੀ ਹੈ ਇਹ ਕਰਤਾਰ ਤੇਰੇ ਤੱਕ ਨਹੀਂ ਪਹੁੰਚਦੀ ਇਹ ਦੌ ਦੋਰੀਆਂ ਲਾਧੂ ਆਉਂਦੀਆਂ ਤੂੰ ਮੇਰੀ ਸਮਝ ਤੋ ਦੂਰ ਹੈ ਉਹ ਮੇਰੇ ਜੀਤੇ ਤੋਂ ਦੂਰ ਹੈ ਸਤ ਸੰਗ ਕਰਦਿਆਂ ਕਰਦਿਆਂ ਜੇ ਦਿਨ ਇਹ ਸਮਝ ਆ ਜਾਂਦੀ ਏ ਮੇਰੀ ਸਮਝ ਤੋਂ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ ਕਥਾਈ ਪ੍ਰਮਾਤਮਾ ਪੂਰਾ ਸਮਝ ਵਿੱਚ ਨਹੀਂ ਆਉਂਦਾ ਕੋਈ ਬੰਦਾ ਇਹ ਆਖੇ ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਵੇ ਸਾਈਡ ਦੇ ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ ਤੇਰੇ ਘਰ ਆਵੇ ਤੇਰੇ ਨਾਲ ਬੈਠੇ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਹੈ ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ ਚ ਪ੍ਰਕਾਸ਼ ਹੋ ਸਕਦਾ ਹੈ ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ ਉਹਦੇ ਮਹਾ ਰਸਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ ਪਰੇ ਪਰੇ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਕਿ ਸਾਨੂੰ ਬੋਧ حاصل ਹੋਵੇ ਫਿਰ ਕਿਸੇ ਵਕਤ ਨਦੀ ਨਾਲ ਸੰਜੋਗੀ ਮੇਲੇ ਹੋਏ ਗੁਰਮਤ ਦੇ ਹੋਰ ਪਹਿਲੇ ਗੁਰਬਾਣੀ ਦੇ ਹੋਰ ਪਹਿਲੇ ਸਿਧਾਂਤ ਦੇ ਹੋਰ ਨੁਕਤੇ ਤੁਹਾਡੇ ਸਾਹਮਣੇ ਰੱਖਣ ਵੀਰੋ ਸੰਤ ਮਸਕੀਨ ਜੀ ਏਡੀ ਕਿ ਪਿਆਰ ਨਾਲ ਏਡੀ ਕਿ ਵਧੀਆ ਕਥਾ ਸੁਣਾਉਂਦੇ ਆ ਉਹਨਾਂ ਦੇ ਹਰ ਲਫ਼ਜ਼ ਦੇ ਵਿੱਚ ਮੁਹੱਬਤ ਪਿਆਰ ਲੋਕਾਂ ਨੂੰ ਜੋੜਨ ਦਾ ਇਨਸਾਨੀਅਤ ਦਾ ਅੱਲਾ ਪਾਕ ਦਾ ਦਰਸ ਮਿਲਦਾ ਹੈ ਤੇ ਵੀਰੋ ਉਹ ਜੋੜਨ ਦਾ ਕੰਮ ਕਰਦੇ ਆ ਉਹਨਾਂ ਦੀ ਕਥਾ ਸੁਣ ਕੇ ਮਜ਼ਾ ਆ ਜਾਂਦਾ ਵੀਡੀਓ ਬਣਾਉਂਦੇ ਵੀਰੋ ਕਈ ਇਹੋ ਜਿਹੇ ਪਾਕਿਸਤਾਨੀ ਵੀ ਲੋਕ ਹੈ ਜਿਹੜੇ ਕਿ ਸੰਤ ਮਸਕੀਨ ਜੀ ਦੀ ਇੱਥੇ ਕਥਾ ਸੁਣਦੇ ਆ ਮੇਰੇ ਕਮੈਂਟ ਦੇ ਵਿੱਚ ਮੈਨੂੰ ਰਾਬਤਾ ਕਰ ਕੇ ਕਹਿੰਦੇ ਕਿ ਮੈਂ ਕਥਾ ਕਰਦੇ ਆ ਬੜੀ ਅੱਛੀ ਹੁੰਨ ਲੱਗਦੀ ਹੈ ਤੇ ਵੀਰੋ ਜੋੜਨ ਦਾ ਕੰਮ ਕੋਈ ਕੋਈ ਕਰਦਾ ਵਾ ਹਰ ਕੋਈ ਤੋੜਨ ਦਾ ਕੰਮ ਕਰਦਾ ਵਾ ਤੇ ਬਹੁਤ ਵਧੀਆ ਉਹਨਾਂ ਦੀ ਕਥਾ ਹੁੰਦੀ ਹੈ ਮਿਲ ਕੇ ਇੱਕ ਅਜੀਬ ਤਰ੍ਹਾਂ ਦਾ ਆਨੰਦ ਆਉਂਦਾ ਵਾ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ ਦੀ ਵੀਡੀਓ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਰੂਰ ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਰੱਖੇ ਦੁਆਵਾਂ ਵਿੱਚ ਯਾਦ ਰੱਖਿਓ ਅੱਲਾਹ ਹਫਿਜ਼